ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA semester 5th Punjab University Chandigarh students ਦੇ ਲਈ ਜਿਹੜੀ ਕਿ ਆਪਾਂ 5th semester ਦੀ ਤਿਆਰੀ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਹਰ ਸਬਜੈਕਟਸ ਦੀ ਜਿਹੜੀ ਕਿ ਤਿਆਰੀ ਸਟਾਰਟ ਕਰ ਰੱਖੀ ਹੈ। ਸੋ ਪੰਜਾਬੀ ਲਾਜ਼ਮੀ ਦੇ ਆਪਾਂ ਜਿਹੜੇ ਕਿ ਕਵਿਤਾਵਾਂ ਨੇ, ਜਿਹੜੇ ਰਚਨਾਵਾਂ ਨੇ ਤੁਹਾਡੀਆਂ, ਉਹਨਾਂ ਦੇ ਕੇਂਦਰੀਭਾਵ, ਵਿਸ਼ਾ ਵਸਤੂ ਤੇ ਸਾਰ ਕਰ ਰਹੇ ਹਾਂ। ਅਤੇ ਇਹ ਸਟੂਡੈਂਟਸ ਆਪਾਂ ਪਹਿਲਾਂ 12 ਜਿਹੜੇ ਕਿ ਆਪਣੇ ਅਪਲੋਡ ਹੋ ਚੁੱਕੇ ਨੇ, ਸਾਰੇ ਪਲੇਲਿਸਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਸੋ ਇਸ ਵੀਡੀਓ ਦੇ ਵਿੱਚ ਆਪਾਂ 13 ਐਂਡ 14 ਕਰਾਂਗੇ। ਹਾਂਜੀ, 13 ਨੰਬਰ ਹੈਗਾ ਗਗਨ ਮੇ ਥਾਲ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਇਹ। ਇਸ ਦਾ ਵਿਸ਼ਾ ਜਿਹੜੇ ਕਿ ਮੰਦਰਾਂ ਵਿੱਚ ਉਤਾਰੀ ਜਾਂਦੀ ਜਿਹੜੀ ਆਰਤੀ ਆ, ਉਹਦਾ ਖੰਡਨ ਕਰਨਾ, ਵੀ ਮੰਦਰਾਂ ਦੇ ਵਿੱਚ ਜਿਹੜੀ ਆਰਤੀ ਉਤਾਰੀ ਜਾਂਦੀ ਆ ਉਹਦਾ ਖੰਡਨ ਕੀਤਾ ਗਿਆ ਇਸ ਦੇ ਵਿੱਚ। ਸ੍ਰੀ ਗੁਰੂ ਨਾਨਕ ਦੇਵ ਜੀ ਮੰਦਰਾਂ ਦੇ ਵਿੱਚ ਉਤਾਰੀ ਜਾਂਦੀ ਪ੍ਰਭੂ ਦੀ ਆਰਤੀ ਨੂੰ ਇੱਕ ਕੀ ਕਹਿੰਦੇ ਨੇ, ਫੋਕਟ ਕਰਮ ਕਹਿੰਦੇ ਨੇ। ਫੋਕਟ ਕਰਮ ਸਿੱਧ ਕਰਦੇ ਹੋਏ ਦੱਸਦੇ ਨੇ ਕਿ ਪ੍ਰਭੂ ਦੀ ਆਰਤੀ ਕੁਦਰਤ ਤਾਂ ਖੁਦ ਹੀ ਸਾਰਾ ਦਿਨ ਉਤਾਰਦੀ ਰਹਿੰਦੀ ਆ। ਠੀਕ ਹੈ, ਵੀ ਕੁਦਰਤ ਸਾਰਾ ਨੇਚਰ ਹੈ ਜਿਹੜਾ, ਉਹੀ ਪ੍ਰਭੂ ਦੀ ਆਰਤੀ ਦਿਨ ਰਾਤ ਉਤਾਰ ਰਹੇ ਆ। ਇਸ ਆਰਤੀ ਦਾ ਦ੍ਰਿਸ਼ ਵਰਣਨ ਕਰਦੇ ਹੋਏ ਗੁਰੂ ਜੀ ਦੱਸਦੇ ਨੇ ਕਿ ਆਕਾਸ਼ ਹੈ ਜਿਹੜਾ ਕਿ ਉਹ ਇੱਕ ਥਾਲ ਦੇ ਰੂਪ ਦੇ ਵਿੱਚ ਆ। ਆਕਾਸ਼ ਰੂਪੀ ਥਾਲ ਦੇ ਵਿੱਚ, ਠੀਕ ਹੈ, ਵੀ ਜਿਹੜਾ ਸਾਰਾ ਆਕਾਸ਼ ਉਹ ਇੱਕ ਥਾਲ ਆ, ਉਹਦੇ ਵਿੱਚ ਸੂਰਜ, ਆਕਾਸ਼ ਰੂਪੀ ਥਾਲ ਦੇ ਵਿੱਚ ਜਿਹੜੇ ਸੂਰਜ, ਚੰਦ, ਇਹ ਕੀ ਨੇ? ਦੀਪਕ। ਦੀਪਕ ਕੀ ਹੋ ਗਿਆ? ਦੀਵੇ ਬਣੇ ਹੋਏ ਨੇ। ਦੀਵੇ ਬਣ ਕੇ ਕਹਿੰਦਾ ਜਗ ਰਹੇ ਨੇ। ਤਾਰਾ ਮੰਡਲ, ਵੀ ਜਿਹੜੇ ਸਾਰੇ ਤਾਰੇ ਨੇ ਉਹ ਕੀ ਨੇ? ਮੋਤੀ ਨੇ, ਮਾਨੋ ਮੋਤੀ ਨੇ। ਮਤਲਬ ਕਿ ਸਾਰੇ ਤਾਰਾ ਜਿਵੇਂ ਆਰਤੀ ਦਾ ਥਾਲ ਹੁੰਦਾ ਨਾ, ਆਰਤੀ ਦੀ ਥਾਲੀ ਹੁੰਦੀ ਆ, ਉਵੇਂ ਦੱਸਿਆ ਗਿਆ ਵੀ ਜਿਹੜਾ ਉਹ ਆਰਤੀ ਦਾ ਥਾਲ ਆ ਉਹ ਕੀ ਆ? ਆਕਾਸ਼ ਹੈ। ਠੀਕ ਹੈ, ਜਿਹਦੇ ਵਿੱਚ ਸੂਰਜ ਅਤੇ ਚੰਦ ਕੀ ਨੇ? ਦੀਵੇ ਬਣੇ ਹੋਏ ਨੇ, ਅਤੇ ਮੋਤੀ ਕੀ ਨੇ? ਤਾਰਾ ਮੰਡਲ ਆ। ਅਤੇ ਹਿਮਾਲਿਆ ਪਰਬਤ ਤੋਂ ਚੰਦਨ ਦੇ ਖੁਸ਼ਬੂਦਾਰ ਰੁੱਖਾਂ ਦੇ ਵਿੱਚੋਂ ਲੰਘ ਕੇ ਆਉਣ ਵਾਲੀ ਹਵਾ ਜਿਹੜੀ ਕਿ ਇੱਕ ਧੂਫ ਦੀ ਤਰ੍ਹਾਂ, ਮਤਲਬ ਕਿ ਜਿਹੜੀ ਆਪਾਂ ਆਰਤੀ ਉਤਾਰਨ ਸਮੇਂ ਜਿਹੜੀ ਧੂਫ ਦਿੰਦੇ ਹਾਂ, ਉਹ ਕੀ ਹੈ ਵੀ ਜਿਹੜੇ ਪਰਬਤ ਤੋਂ ਹਿਮਾਲਿਆ ਪਰਬਤ ਤੋਂ ਚੰਦਨ ਦੇ ਰੁੱਖਾਂ ਦੇ ਵਿੱਚੋਂ ਇੱਕ ਸੁੰਦਰ ਖੁਸ਼ਬੂ ਆ ਰਹੀ ਹੈ, ਜਿਹੜੀ ਖੁਸ਼ਬੂਦਾਰ ਹਵਾ ਆ ਰਹੀ ਹੈ, ਉਹ ਇੱਕ ਧੂਫ ਦੇ ਤਰ੍ਹਾਂ, ਧੂਫ ਦੇ ਸਮਾਨ ਆ। ਅਤੇ ਇਹ ਚੱਲਦੀ ਹੋਈ ਪਵਨ, ਪਵਨ ਕੀ ਆ? ਹਵਾ, ਮਾਨੋ ਕੀ ਕਰ ਰਹੀ ਆ? ਮਾਨੋ ਕੀ ਮਤਲਬ ਕਿ ਤੁਸੀਂ ਸਪੋਜ਼ ਕਰੋ, ਠੀਕ ਹੈ, ਚਵਰ ਕਰ ਰਹੀ ਆ, ਮਤਲਬ ਕਿ ਚੌਰ ਝੱਲ ਰਹੀ ਆ ਉਹਨੂੰ। ਅਤੇ ਸਾਰੀ ਬਨਸਪਤੀ ਫੁੱਲ ਭੇਟਾ ਕਰ ਰਹੀ ਹੈ, ਵੀ ਸਾਰੀ ਜਿਹੜੀ ਬਨਸਪਤੀ ਹੈ ਉਹ ਸਾਰੀ ਕੀ ਆ? ਫੁੱਲ ਭੇਟ ਕਰ ਰਹੀ ਹੈ। ਅਤੇ ਸਾਰੇ ਜੀਵਾਂ ਦੇ ਵਿੱਚ ਰੁਮਕ ਰਹੀ ਇੱਕ ਰਸ ਜੀਵਨ ਰੋ ਮਾਨੋ ਕੀ ਆ? ਨਗਾਰੇ ਵੱਜ ਰਹੇ ਨੇ। ਅਤੇ ਇਸ ਤਰ੍ਹਾਂ ਸਾਰੇ ਕੁਦਰਤ ਪ੍ਰਭੂ ਦੀ ਵਚਿੱਤਰ ਅਨੋਖੀ, ਵਚਿੱਤਰ ਕੀ ਹੁੰਦਾ? ਅਨੋਖੀ, ਠੀਕ ਆ, ਅਨੋਖਾ ਕੋਈ ਆਪਾਂ ਕਹਿ ਸਕਦੇ ਵੀ ਨਵੀਂ ਚੀਜ਼। ਆਰਤੀ ਉਤਾਰਨ ਦੇ ਆਹਰ, ਆਹਰ ਕੀ ਹੋ ਗਿਆ? ਕੰਮ ਦੇ ਵਿੱਚ ਲੱਗੀ ਹੋਈ ਆ। ਉਸ ਪ੍ਰਭੂ ਦੇ ਜਿਹੜੇ ਕਿ ਸਰੂਪ ਕੀ ਨੇ? ਦੋ ਨੇ, ਸਰਗੁਣ ਤੇ ਨਿਰਗੁਣ ਦੇ ਵਿੱਚ ਮਹਿਸੂਸ ਕੀਤਾ ਜਾ ਸਕਦਾ। ਉਸ ਪ੍ਰਭੂ ਦੇ ਸਰੂਪ ਨੂੰ ਦੋ ਰੂਪਾਂ ਦੇ ਵਿੱਚ ਮਹਿਸੂਸ ਕੀਤਾ ਜਾ ਸਕਦਾ। ਸਾਰੇ ਜੀਵਾਂ ਦੇ ਵਿੱਚ ਵਿਆਪਕ ਹੋਣਾ ਉਹਦਾ ਕੀ ਹੈ? ਸਰਗੁਣ ਸਰੂਪ ਆ। ਵੀ ਆਪਾਂ ਕਹਿੰਦੇ ਕਿ ਪਰਮਾਤਮਾ ਹਰ ਇੱਕ ਜੀਵ ਦੇ ਵਿੱਚ ਆ, ਉਹ ਪਰਮਾਤਮਾ ਦਾ ਕਿਹੜਾ ਰੂਪ ਆ? ਉਹ ਸਰਗੁਣ ਰੂਪ ਹੈ। ਤੇ ਜਿਸ ਦੇ ਵਿੱਚ ਉਸਦੀਆਂ ਹਜ਼ਾਰ ਅੱਖਾਂ ਨੇ, ਪਰੰਤੂ ਜਦੋਂ ਅਸੀਂ ਉਸਦੇ ਨਿਰਾਕਾਰ, ਠੀਕ ਹੈ, ਨਿਰਗੁਣ ਸਰੂਪ ਦੀ ਗੱਲ ਕਰਦੇ ਹਾਂ, ਕਲਪਨਾ ਕਰਦੇ ਹਾਂ, ਤਾਂ ਉਸਦੀ ਕੋਈ ਵੀ ਅੱਖ ਨਹੀਂ। ਇਸੇ ਤਰ੍ਹਾਂ ਉਸਦੇ ਸਰਗੁਣ ਸਰੂਪ ਦੇ ਹਜ਼ਾਰਾਂ ਨਿਰਮਲ ਪੈਰ ਤੇ ਹਜ਼ਾਰਾਂ ਗੰਧ ਦਾ ਅਨੁਭਵ ਕਰਨ ਵਾਲੀਆਂ ਨੋਜ਼ ਨੇ, ਪਰੰਤੂ ਨਿਰਗੁਣ ਸਰੂਪ ਦੇ ਵਿੱਚ ਸ਼ਕਲ, ਸੂਰਤ, ਪੈਰ, ਨੱਕ ਇਹਨਾਂ ਅੰਗਾਂ ਤੋਂ ਬਿਨਾਂ ਪਰਮਾਤਮਾ। ਉਸਦੇ ਅਜਿਹੇ ਕੌਤਕੀ ਸਰੂਪ ਦੀ ਮੋਹੀ ਹੋਈ ਸਾਰੀ ਕੁਦਰਤ ਹੀ ਉਹਦੀ ਆਰਤੀ ਉਤਾਰ ਰਹੀ ਹੈ। ਤੇ ਹੁਣ ਰਹੀ ਗੱਲ ਇਹ ਕਿ ਜੀਵ ਵਿਅਕਤੀਗਤ ਰੂਪ ਦੇ ਵਿੱਚ ਕੁਦਰਤ ਦੁਆਰਾ ਉਤਾਰੀ ਜਾ ਰਹੀ ਇਸ ਆਰਤੀ ਵਿੱਚ ਕਿਵੇਂ ਸ਼ਾਮਲ ਹੋਊਗਾ? ਮਤਲਬ ਕਿ ਜੇ ਹੁਣ ਆਪਾਂ ਕਹੀਏ ਵੀ ਜਿਹੜੇ ਪਰਮਾਤਮਾ ਦੀ ਖੁਦ ਜਿਹੜੀ ਕਿ ਆਰਤੀ ਉਤਾਰ ਰਹੇ ਆ, ਜਿਹੜਾ ਆਪਣਾ ਸਾਰਾ ਕੁਦਰਤ ਹੈ, ਤਾਂ ਇਹਦੇ ਵਿੱਚ ਮਨੁੱਖ ਕਿਵੇਂ ਸ਼ਾਮਲ ਹੋਊਗਾ? ਜਦੋਂ ਜੀਵ ਦਾ ਮਨ, ਜਿਹੜਾ ਮਨ ਰੂਪੀ ਭੌਰਾ ਪ੍ਰਭੂ ਦੇ ਵੀ, ਜਦੋਂ ਆਪਣਾ ਜਿਹੜਾ ਮਨ ਹੈ ਉਹ ਪ੍ਰਭੂ ਦੇ ਚਰਨ ਕਮਲਾਂ ਦੇ ਰਸ ਉੱਪਰ ਲੋਭਿਤ ਹੁੰਦਾ, ਠੀਕ ਹੈ, ਦਿਨ ਰਾਤ ਇਸ ਨੂੰ ਚੂਸਣ ਦੀ ਪਿਆਸ ਬੁਝਾਉਂਦਾ ਅਤੇ ਪ੍ਰਭੂ ਤੋਂ ਬਿਨਾਂ, ਪ੍ਰਭੂ ਤੋਂ ਆਪਣੇ ਚਰਨਾਂ ਨਾਲ ਜੋੜੀ ਰੱਖਣ ਲਈ ਪ੍ਰਭੂ ਨੂੰ ਕਹਿੰਦਾ ਕਿ ਤੂੰ ਮੈਨੂੰ ਆਪਣੇ ਚਰਨਾਂ ਕਮਲਾਂ ਨਾਲ ਜੋੜੀ ਰੱਖ, ਇਸ ਕਿਰਪਾ ਦੀ ਮੰਗ ਕਰਦਾ। ਤਾਂ ਇਸ ਤਰ੍ਹਾਂ ਉਸਨੂੰ ਉਹਦੀ ਮਿਹਰ ਨਾਲ ਫਿਰ ਗੁਰੂ ਦੀ ਸਿੱਖਿਆ ਪ੍ਰਾਪਤ ਹੁੰਦੀ ਆ, ਜਿਸ ਤੋਂ ਉਹਨੂੰ ਗਿਆਨ ਹੁੰਦਾ ਅਤੇ ਸਾਰੇ ਜੀਵਾਂ ਵਿੱਚ ਪ੍ਰਭੂ ਦੀ ਜੋਤ ਇਹ ਗਿਆਨ ਹੁੰਦਾ ਅਤੇ ਉਸ ਦੀ ਜੋਤ ਦਾ ਸਭ ਦੇ ਵਿੱਚ ਚਾਨਣਾ। ਇਸ ਤਰ੍ਹਾਂ ਗੁਰੂ ਦੀ ਸਿੱਖਿਆ ਦੇ ਨਾਲ ਗਿਆਨਵਾਨ ਹੋਇਆ ਜੀਵ ਪ੍ਰਭੂ ਦੀ ਰਜ਼ਾ ਦੇ ਵਿੱਚ ਤੁਰਦਾ ਅਤੇ ਪ੍ਰਭੂ ਦੀ ਰਜ਼ਾ ਦੇ ਵਿੱਚ ਹੀ ਰਹਿੰਦਾ ਅਤੇ ਉਸਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ। ਬਸ ਪ੍ਰਭੂ ਦੀ ਰਜ਼ਾ ਦੇ ਵਿੱਚ ਤੁਰਨਾ, ਉਸਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੀ ਪ੍ਰਭੂ ਦੀ ਕਹਿੰਦਾ ਅਸਲ ਦੇ ਵਿੱਚ ਮਨੁੱਖ ਆਰਤੀ ਉਤਾਰ ਰਹੇ ਆ। ਅਤੇ ਇਹੀ ਕਹਿੰਦਾ ਅਸਲ ਆਰਤੀ ਹੈ ਵੀ ਜਦੋਂ ਆਪਾਂ ਪ੍ਰਭੂ ਦੇ ਭਾਣੇ ਨੂੰ ਮਿੱਠਾ ਮੰਨ ਕੇ ਚੱਲਦੇ ਹਾਂ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਹਾਂ। ਅਜਿਹੀ ਅਵਸਥਾ ਵਿੱਚ ਵਿਚਰਦਾ ਹੋਇਆ ਵਿਅਕਤੀ ਆਪਣੇ ਆਪ ਕੁਦਰਤ ਦੁਆਰਾ ਉਤਾਰੀ ਜਾ ਰਹੀ ਪ੍ਰਭੂ ਦੀ ਆਰਤੀ ਵਿੱਚ ਸ਼ਾਮਲ ਹੋ ਜਾਂਦਾ। ਕੇਂਦਰੀਭਾਵ ਸਾਰੀ ਕੁਦਰਤ ਹਰ ਸਮੇਂ ਸਰਗੁਣ ਤੇ ਨਿਰਗੁਣ ਸਰੂਪ ਵਾਲੇ ਪ੍ਰਭੂ ਦੀ ਆਰਤੀ ਉਤਾਰਨ ਦੇ ਆਹਰ ਹੋ ਗਿਆ, ਕੰਮ ਦੇ ਵਿੱਚ ਜੁਟੀ ਹੋਈ ਆ। ਜੀਵ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਪ੍ਰਭੂ ਦੀ ਕਿਰਪਾ ਨਾਲ ਪ੍ਰਾਪਤ ਹੋਈ ਗੁਰੂ ਦੀ ਸਿੱਖਿਆ ਅਨੁਸਾਰ ਜਦੋਂ ਸਾਰੇ ਜੀਵਾਂ ਦੇ ਵਿੱਚ ਪ੍ਰਭੂ ਦੀ ਜੋਤ ਨੂੰ ਵਸਦੀ ਅਨੁਭਵ ਕਰਕੇ ਉਹਦੇ ਭਾਣੇ ਦੇ ਵਿੱਚ ਚੱਲਦਾ, ਤਾਂ ਉਹ ਵੀ ਕੁਦਰਤ ਦੁਆਰਾ ਜਿਹੜੀ ਆਰਤੀ ਉਤਾਰੀ ਜਾ ਰਹੀ ਹੈ, ਇਸ ਆਰਤੀ ਦੇ ਵਿੱਚ ਸ਼ਾਮਲ ਹੋ ਜਾਂਦਾ। ਇਸ ਤਰ੍ਹਾਂ ਸਾਨੂੰ ਮੰਦਰਾਂ ਵਿੱਚ ਆਰਤੀ ਉਤਾਰੀ ਜਾਣ ਵਾਲੀ ਆਰਤੀ ਦੇ ਫੋਕਟ ਕਰਮਕਾਂਡ ਦੇ ਵਿੱਚ ਸ਼ਾਮਲ ਹੋਣ ਦੀ ਥਾਂ ਕੁਦਰਤ ਦੁਆਰਾ ਉਤਾਰੀ ਜਾ ਰਹੀ ਇਸ ਆਰਤੀ ਵਿੱਚ ਸ਼ਾਮਲ ਹੋਣਾ ਚਾਹੀਦਾ। ਹਾਂਜੀ, ਅੱਗੇ ਹੈਗਾ ਖੁਰਾਸਨ ਖਸਮਾਨਾ ਕੀ ਆ। ਹਾਂਜੀ, ਇਹ ਵੀ ਸ਼ਬਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦੋਂ ਲਿਖਿਆ ਸੀ ਜਦੋਂ ਉਹ ਮੱਕੇ ਵੱਲ ਤੀਜੀ ਉਦਾਸੀ ਕਰਕੇ ਬਗਦਾਦ ਕਾਬਲ ਦੇ ਰਸਤੇ 1521 ਈਸਵੀ ਦੇ ਵਿੱਚ ਭਾਰਤ ਨੂੰ ਵਾਪਸ ਆ ਰਹੇ ਸੀ। ਉਹਨੇ ਦਿਨੀਂ ਬਾਬਰ ਨੇ ਝੰਗ ਸਿਆਲਕੋਟ ਮਾਰ ਕੇ ਸੈਦਪੁਰ ਐਮਨਾਬਾਦ 'ਤੇ ਹਮਲਾ ਕੀਤਾ ਸੀ। ਬਾਬਰ ਨੇ, ਜਿਹਨੇ ਜਿਹੜਾ ਭਾਰਤ 'ਤੇ ਪੰਜ ਹਮਲੇ ਕੀਤੇ ਸੀ, ਤਾਂ ਉਹਨੇ ਇਹ ਹਮਲਾ ਕੀਤਾ ਹੋਇਆ ਸੀ ਉਸ ਸਮੇਂ 1521 ਦੇ ਵਿੱਚ, ਜਦੋਂ ਭਾਰਤ ਵਾਪਸ ਆ ਰਹੇ ਸੀ ਗੁਰੂ ਜੀ, ਤਾਂ ਬਾਬਰ ਨੇ ਝੰਗ ਸਿਆਲਕੋਟ ਤੋਂ ਆ ਕੇ ਜਿਹੜੇ ਕਿ ਐਮਨਾਬਾਦ 'ਤੇ ਹਮਲਾ ਕੀਤਾ ਸੀ ਮਾਰ ਕੇ। ਗੁਰੂ ਜੀ ਵੀ ਐਮਨਾਬਾਦ ਦੇ ਵਿੱਚ ਸੈਦਪੁਰ ਦੇ ਵਿੱਚ ਪਹੁੰਚੇ ਹੋਏ ਸੀ। ਤਾਂ ਗੁਰੂ ਜੀ ਨੇ ਬਾਬਰ ਦੇ ਫੌਜੀਆਂ ਦੇ ਸੈਦਪੁਰ ਨਿਵਾਸੀਆਂ ਉੱਪਰ ਜ਼ੁਲਮ ਨੂੰ ਅੱਖੀਂ ਦੇਖਿਆ ਅਤੇ ਬਸ ਇਹੋ ਅੱਖੀਂ ਡਿੱਠਾ ਦਰਦ ਆ ਜਿਹੜੇ ਕਿ ਜਿਹੜਾ ਇਹ ਨਜ਼ਾਰਾ, ਜਿਹੜਾ ਇਹ ਦ੍ਰਿਸ਼ ਆ, ਇਸ ਕਵਿਤਾ ਦਾ, ਇਸ ਸ਼ਬਦ ਦਾ ਵਿਸ਼ਾ। ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਨੇ ਕਿ ਪ੍ਰਭੂ ਨੇ ਆਪਣੇ ਸਿਰ ਦੋਸ਼ ਨਾ ਲੈਣ ਲਈ ਹਿੰਦੁਸਤਾਨ ਦੇ ਜ਼ਾਲਮ ਲੋਧੀ ਹਾਕਮਾਂ ਦਾ ਅੰਤ ਕਰਨ ਖਾਤਰ ਬਾਬਰ ਨੂੰ ਜਮਦੂਤ ਵਰਗਾ ਭਿਆਨਕ ਰੂਪ ਦੇ ਕੇ ਹਿੰਦੁਸਤਾਨ ਉੱਤੇ ਚਾੜ੍ਹ ਦਿੱਤਾ। ਬਾਬਰ ਨੇ ਅਫਗਾਨਿਸਤਾਨ ਨੇੜੇ ਖੁਰਾਸਨ ਨੂੰ ਫਤਿਹ ਕਰਨ ਲਈ, ਫਤਿਹ ਹੁੰਦਾ ਜਿੱਤਣ ਮਗਰੋਂ, ਹਿੰਦੁਸਤਾਨ ਉੱਤੇ ਧਾਵਾ ਹੋ ਗਿਆ, ਹਮਲਾ ਬੋਲ ਦਿੱਤਾ। ਉਸਨੇ ਆਪਣੇ ਹਮਲੇ ਸਮੇਂ ਬਹੁਤ ਸਾਰੀ ਲੁੱਟਮਾਰ ਕੀਤੀ, ਇਸਤਰੀਆਂ ਦੀ ਬੇਪਤੀ ਕੀਤੀ ਅਤੇ ਕਤਲੇਆਮ ਕੀਤਾ। ਉਸਦੇ ਜ਼ੁਲਮ ਇੰਨੇ ਭਿਆਨਕ ਸੀ ਕਿ ਇੰਨੇ ਜ਼ਿਆਦਾ ਡਰਾਉਣੇ ਸੀ ਕਿ ਰੱਬ ਵੀ ਬੇਰਹਿਮ ਦਿਖਾਈ ਦੇਣ ਲੱਗ ਗਿਆ। ਤਾਂ ਇਸ ਤਰ੍ਹਾਂ ਸ਼ਕਤੀਵਾਨ ਸ਼ੇਰਾਂ ਨੇ ਜਿਹੜੀਆਂ ਗਾਈਆਂ ਸੀ, ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਵੀ ਗਾਵਾਂ ਦਾ ਸ਼ਿਕਾਰ ਸ਼ੇਰ ਕਰਨ ਐਵੇਂ, ਸ਼ਕਤੀਵਾਨ ਸ਼ੇਰਾਂ ਨੇ ਗਾਈਆਂ ਦੇ ਵੱਗ ਕੀ ਹੋ ਗਿਆ ਇਕੱਠ ਉੱਤੇ ਹਮਲਾ ਕਰਕੇ ਬੜੀ ਤਬਾਹੀ ਕੀਤੀ। ਮੁਗਲ ਖਾਨਦਾਨ ਦੇ ਕੁੱਤਿਆਂ ਨੇ ਰਤਨਾਂ ਵਰਗੇ ਮਨੁੱਖਾਂ ਨੂੰ ਨਾਸ਼ ਕਰਤਾ, ਇਹਨਾਂ ਨੂੰ ਮਗਰੋਂ ਕਿਸੇ ਨੇ ਪੁੱਛਿਆ ਤੱਕ ਨਹੀਂ। ਅਸਲ ਵਿੱਚ ਇਹੀ ਰੱਬ ਦਾ ਕਰਿਸ਼ਮਾ ਹੈ, ਉਹ ਜੀਵਾਂ ਵਿਚਕਾਰ ਆਪੇ ਹੀ ਸੰਬੰਧ ਜੋੜਦਾ ਅਤੇ ਆਪੇ ਹੀ ਉਹਨਾਂ ਨੂੰ ਵਿਛੋੜਦਾ। ਮਨੁੱਖ ਹਉਮੈ ਦੇ ਵੱਸ ਹੋ ਕੇ ਮਨਮਾਨੀਆਂ ਕਰਦਾ ਹੈ। ਰੱਬ ਦੀ ਦਰਗਾਹ ਤੋਂ ਉਹ ਮਨੁੱਖ ਹੀ ਕੁਝ ਪ੍ਰਾਪਤ ਕਰਦਾ ਜੋ ਹਉਮੈ ਦਾ ਤਿਆਗ ਕਰਕੇ ਪ੍ਰਭੂ ਸਿਮਰਨ ਦੇ ਵਿੱਚ ਜੁੜਦਾ। ਅੱਗੇ ਕੇਂਦਰੀ ਭਾਵ ਆ, ਬਾਬਰ ਨੇ ਭਾਰਤ ਉੱਪਰ ਹਮਲਾ ਕਰਕੇ ਇੰਨੇ ਭਿਆਨਕ ਜ਼ੁਲਮ ਕੀਤੇ ਨੇ ਕਿ ਪਰਮਾਤਮਾ ਵੀ ਬੇਰਹਿਮ ਹੋਇਆ ਮਹਿਸੂਸ ਹੋਣ ਲੱਗਦਾ। ਕੋਈ ਆਦਮੀ ਜ਼ੁਲਮ ਕਰਕੇ ਭਾਵੇਂ ਕਿੰਨਾ ਵੀ ਵੱਡਾ ਬਣ ਜਾਵੇ, ਜਦੋਂ ਤੱਕ ਉਸ ਵਿੱਚ ਹਉਮੈ ਹੈ, ਉਹ ਪਰਮਾਤਮਾ ਦੀ ਨਜ਼ਰ ਦੇ ਵਿੱਚ ਇੱਕ ਕੀੜਾ ਹੀ ਹੈ। ਪਰਮਾਤਮਾ ਦੀ ਨਜ਼ਰ ਦੇ ਵਿੱਚ ਉਹ ਵਿਅਕਤੀ ਹੀ ਕੁਝ ਪ੍ਰਾਪਤ ਕਰਦਾ ਜੋ ਆਪਾ ਮਾਰ ਕੇ ਉਸਦੇ ਨਾਂ ਨੂੰ ਯਾਦ ਕਰਦਾ। ਸੋ ਇਹ ਸੀ ਕੇਂਦਰੀ ਭਾਵ। ਬਾਕੀ ਆਪਾਂ ਨੇ ਅਪਲੋਡ ਕਰ ਰੱਖੇ ਨੇ, ਸੋ ਤੁਸੀਂ ਉਹਨਾਂ ਨੂੰ ਵਾਚ ਕਰੋ ਅਤੇ ਵੱਧ ਤੋਂ ਵੱਧ ਵੀਡੀਓਜ਼ ਨੂੰ ਸ਼ੇਅਰ ਕਰੋ। Thanks.